ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel AJ Malwa Education ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਵਿਆਕਰਨ ਦੇ ਅੰਗ ਅਤੇ ਵਿਆਕਰਨ ਦੀਆਂ ਇਕਾਈਆਂ ਬਾਰੇ ਪੜਾਂਗੇ। ਵਿਆਕਰਨ ਦੇ ਜੇਕਰ ਆਪਾਂ ਅੰਗ ਬਾਰੇ ਗੱਲ ਕਰੀਏ ਤਾਂ ਵਿਆਕਰਨ ਦੇ ਚਾਰ ਮੁੱਖ ਅੰਗ ਹਨ। ਪਹਿਲਾ ਹੈ ਧੁਨੀ ਬੋਧ, ਦੂਸਰਾ ਸ਼ਬਦ ਬੋਧ, ਤੀਸਰਾ ਵਾਕ ਬੋਧ ਅਤੇ ਚੌਥਾ ਅਰਥ ਬੋਧ। ਧੁਨੀਆਂ ਦਾ ਅਧਿਐਨ ਧੁਨੀ ਬੋਧ, ਸ਼ਬਦਾਂ ਦਾ ਅਧਿਐਨ ਸ਼ਬਦ ਬੋਧ, ਵਾਕਾਂ ਦਾ ਅਧਿਐਨ ਵਾਕ ਬੋਧ, ਸ਼ਬਦਾਂ ਅਤੇ ਵਾਕਾਂ ਦੇ ਅਰਥਾਂ ਦਾ ਅਧਿਐਨ ਅਰਥ ਬੋਧ। ਹੁਣ ਅੱਗੇ ਆਪਾਂ ਪੜਾਂਗੇ ਵਿਆਕਰਨ ਦੀਆਂ ਇਕਾਈਆਂ। ਜੇਕਰ ਵਿਆਕਰਨ ਦੀਆਂ ਇਕਾਈਆਂ ਦੀ ਗੱਲ ਕਰੀਏ ਤਾਂ ਵਿਆਕਰਨ ਦੀਆਂ ਪੰਜ ਇਕਾਈਆਂ ਹਨ। ਪਹਿਲੀ ਹੈ ਭਾਵੰਸ਼, ਦੂਸਰੀ ਸ਼ਬਦ, ਤੀਸਰੀ ਵਾਕੰਸ਼, ਤੀਸਰੀ ਉਪਵਾਕ, ਚੌਥੀ ਹੈ ਵਾਕ। ਅੱਗੇ ਕੁਝ ਸਤਰਾਂ ਹਨ, ਉਹ ਵੀ ਧਿਆਨ ਨਾਲ ਪੜ੍ਹਨਾ, ਸੁਣਨਾ। ਵਾਕੰਸ਼, ਉਪਵਾਕ ਤੇ ਵਾਕ ਕਾਰਜੀ ਇਕਾਈਆਂ ਹਨ। ਅਗਲਾ, ਧੁਨੀ ਨੂੰ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਮੰਨਿਆ ਗਿਆ ਹੈ। ਨੰਬਰ 3, ਵਾਕ ਨੂੰ ਭਾਸ਼ਾ ਦੀ ਵਿਆਕਰਨਿਕ ਪੱਧਰ ਉੱਤੇ ਸਭ ਤੋਂ ਵੱਡੀ ਇਕਾਈ ਮੰਨਿਆ ਗਿਆ ਹੈ। ਅਗਲਾ ਪੁਆਇੰਟ, ਸ਼ਬਦ ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥ ਯੁਕਤ ਇਕਾਈ ਹੈ। ਅਗਲਾ ਪੁਆਇੰਟ, ਧੁਨੀ ਨੂੰ ਭਾਸ਼ਾ ਦੀ ਬੁਨਿਆਦੀ ਇਕਾਈ ਵੀ ਕਿਹਾ ਜਾਂਦਾ ਹੈ। ਧੁਨੀ ਨੂੰ ਤਿੰਨ ਤਰੀਕਿਆਂ ਨਾਲ ਸਮਝਿਆ ਜਾ ਸਕਦਾ ਹੈ। ਪਹਿਲਾ ਹੈ ਉਚਾਰ, ਦੂਸਰਾ ਸੰਚਾਰ ਅਤੇ ਤੀਸਰਾ ਸ਼ਰਵਣੀ। ਧੁਨੀ ਤੋਂ ਭਾਵੰਸ਼ ਦਾ, ਸ਼ਬਦ ਤੋਂ ਵਾਕੰਸ਼ ਦਾ, ਵਾਕੰਸ਼ ਤੋਂ ਉਪਵਾਕ ਦਾ ਅਤੇ ਉਪਵਾਕ ਤੋਂ ਵਾਕ ਦਾ ਨਿਰਮਾਣ ਹੁੰਦਾ ਹੈ। ਸ਼ਬਦ ਭਾਸ਼ਾ ਦੀ ਛੋਟੀ ਤੋਂ ਛੋਟੀ ਸੁਤੰਤਰ ਇਕਾਈ ਹੈ। ਵਾਕੰਸ਼ ਨੂੰ ਵਾਕ ਦੀ ਕਾਰਜੀ ਇਕਾਈ ਕਿਹਾ ਜਾਂਦਾ ਹੈ। ਸ਼ਬਦ ਇੱਕ ਅਰਥਗਤ ਸ਼੍ਰੇਣੀ ਹੈ। ਉਪਵਾਕ ਇੱਕ ਅਧੀਨ ਵਿਆਕਰਨਿਕ ਇਕਾਈ ਹੈ। ਛੋਟੀ ਤੋਂ ਛੋਟੀ ਅਰਥ ਭਰਪੂਰ ਵਿਆਕਰਨ ਇਕਾਈ ਭਾਵੰਸ਼ ਹੈ। ਦੋਸਤੋ, ਆਸ ਕਰਦੇ ਹਾਂ ਤੁਹਾਨੂੰ ਆਪਣੀ ਅੱਜ ਦੀ ਜਾਣਕਾਰੀ ਪਸੰਦ ਆਈ ਹੋਵੇਗੀ। ਧੰਨਵਾਦ ਦੋਸਤੋ।